sidhu moosewala ਦੇ ਕਤਲकांड ਦੇ ਉੱਤੇ ਇੱਕ ਡਾਕਿਊਮੈਂਟਰੀ ਬਣਾਈ ਗਈ ਹੈ BBC London ਦੇ ਵੱਲੋਂ। ਉਸ ਡਾਕਿਊਮੈਂਟਰੀ ਦੀ ਸਕਰੀਨਿੰਗ ਤੋਂ ਪਹਿਲਾਂ ਹੀ ਉਸ ਦੇ ਉੱਤੇ ਬਵਾਲ ਹੋ ਗਿਆ ਹੈ। ਜੀ ਹਾਂ, ਪਰਿਵਾਰ ਦੇ ਵੱਲੋਂ ਜ਼ਬਰਦਸਤ ਤਰੀਕੇ ਨਾਲ ਇਤਰਾਜ਼ ਜਤਾਇਆ ਜਾ ਰਿਹਾ ਹੈ ਤੇ ਇਸ ਮੁੱਦੇ ਨੂੰ ਲੈ ਕੇ ਨਿਊਜ਼ 18 ਦੇ ਉੱਤੇ balkaur singh ਨੇ ਇੱਕ ਵੱਡੀ ਸਟੇਟਮੈਂਟ ਵੀ ਦਿੱਤੀ। sidhu moosewala ਦੇ ਪਿਤਾ ਨੇ ਨਿਊਜ਼ 18 ਦੇ ਨਾਲ ਐਕਸਕਲੂਸਿਵ ਗੱਲਬਾਤ ਕੀਤੀ ਹੈ ਤੇ ਉਹਨਾਂ ਨੇ ਕਿਹਾ ਕਿ balkaur singh ਨੇ ਕਿਹਾ ਕਿ ਅਸੀਂ ਮਹਾਰਾਸ਼ਟਰ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ, ਸਕਰੀਨਿੰਗ ਰੁਕਵਾਉਣ ਦੀ ਮੰਗ ਕੀਤੀ ਹੈ ਕਿ 11 ਜੂਨ ਦੀ ਜਿਹੜੀ ਪਬਲਿਕ ਸਕਰੀਨਿੰਗ ਹੈ ਉਹ ਰੁਕਵਾਈ ਜਾਵੇ। 11 ਜੂਨ ਨੂੰ sidhu moosewala ਦਾ ਜਨਮ ਦਿਨ ਵੀ ਹੁੰਦਾ ਹੈ। ਕਾਬਲੇ ਗੌਰ ਹੈ ਕਿ ਇਸ ਕਰਕੇ ਸ਼ਾਇਦ ਇਹ ਦਿਨ ਚੁਣਿਆ ਗਿਆ BBC ਨੇ ਇਸ ਡਾਕਿਊਮੈਂਟਰੀ ਨੂੰ ਰਿਲੀਜ਼ ਕਰਨ ਦੇ ਲਈ। ਇਸ ਦੀ ਸਕਰੀਨਿੰਗ ਨੂੰ ਰੋਕਣ ਦੀ ਮੰਗ ਕੀਤੀ ਜਾ ਰਹੀ ਹੈ। ਤੇ sidhu moosewala ਦੇ ਪਿਤਾ balkaur singh ਜਦੋਂ ਨਿਊਜ਼ 18 ਦੇ ਨਾਲ ਗੱਲਬਾਤ ਕਰ ਰਹੇ ਸੀ ਤੇ ਉਹਨਾਂ ਨੇ ਕਿਹਾ ਕਿ ਸਾਨੂੰ ਲਗਾਤਾਰ ਸੰਪਰਕ ਕੀਤਾ ਜਾ ਰਿਹਾ ਸੀ, ਪਰ ਅਸੀਂ ਇਜਾਜ਼ਤ ਨਹੀਂ ਦਿੱਤੀ, ਅਸੀਂ ਡਾਕਿਊਮੈਂਟਰੀ ਬਣਾਉਣ ਦੀ ਇਜਾਜ਼ਤ ਨਹੀਂ ਦਿੱਤੀ। 2023 ਤੋਂ ਸੰਪਰਕ BBC ਵੱਲੋਂ ਕੀਤਾ ਜਾ ਰਿਹਾ ਸੀ। ਡਾਕਿਊਮੈਂਟਰੀ ਦਾ ਮਰਡਰ ਕੇਸ ਦੇ ਟ੍ਰਾਇਲ ਦੇ ਉੱਤੇ ਅਸਰ ਪੈ ਸਕਦਾ ਹੈ ਔਰ BBC ਨੇ ਮੂਸੇਵਾਲਾ ਦੇ ਮਰਡਰ ਦੇ ਉੱਤੇ ਹੀ ਜੋ ਜਾਣਕਾਰੀ ਹੈ ਕਿ ਇਸ ਕਤਲकांड ਦੇ ਉੱਤੇ ਡਾਕਿਊਮੈਂਟਰੀ ਬਣਾਈ ਹੈ ਔਰ ਇਹ ਵੀ ਕਿਹਾ ਗਿਆ ਕਿ ਸਾਡੇ ਤੋਂ ਬਿਨਾਂ ਪੁੱਛੇ ਡਾਕਿਊਮੈਂਟਰੀ ਬਣਾ ਦਿੱਤੀ ਗਈ, ਪਰਿਵਾਰ ਕਹਿ ਰਿਹਾ ਹੈ। ਔਰ ਤੇ ਇਸ ਵਿਚਾਲੇ ਆਪਣੇ ਆਪ ਦੇ ਵਿੱਚ ਸਵਾਲ ਜ਼ਰੂਰ ਹੈ ਕਿ ਵਾਕਈ ਜੇਕਰ ਪਰਮਿਸ਼ਨ ਨਹੀਂ ਮਿਲੀ ਸੀ, 2023 ਤੋਂ 2025 ਆ ਗਿਆ, 2 ਸਾਲ ਹੋ ਗਏ ਸੀ, ਤਾਂ ਫਿਰ ਬਿਨਾਂ ਪਰਮਿਸ਼ਨ ਤੋਂ ਆਖਿਰ ਕਿਉਂ ਬਣਾ ਦਿੱਤੀ ਗਈ? ਹੁਣ ਦੇਖਣਾ ਹੋਏਗਾ ਕਿ ਮਹਾਰਾਸ਼ਟਰ ਪੁਲਿਸ ਦੇ ਵੱਲੋਂ ਕੀ ਐਕਸ਼ਨ ਲਿਆ ਜਾਂਦਾ ਹੈ। ਅਗਲਾ ਪੁਆਇੰਟ ਇਹ ਵੀ ਹੈ ਕਿ ਲੀਗਲ ਨੋਟਿਸ BBC London ਦੀ ਟੀਮ ਨੂੰ ਵੀ ਭੇਜਿਆ ਗਿਆ ਹੈ sidhu moosewala ਦੇ ਵਕੀਲਾਂ ਦੇ ਵੱਲੋਂ, ਉਹਨਾਂ ਦੇ ਪਿਤਾ ਦੇ ਵਕੀਲਾਂ ਵੱਲੋਂ। ਅਗਲਾ ਪੁਆਇੰਟ ਇਹ ਵੀ ਹੈ ਕਿ ਮੂਸੇਵਾਲਾ ਦੇ ਪਿਤਾ ਨੇ ਕਲੀਅਰ ਕਰ ਦਿੱਤਾ ਕਿ ਜੇਕਰ ਸਕਰੀਨਿੰਗ ਨਹੀਂ ਰੋਕੀ ਜਾਂਦੀ ਤਾਂ ਉਹ ਕੋਰਟ ਦਾ ਰੁਖ ਕਰਨਗੇ।
ਬਲਕੌਰ ਜੀ, ਸਵਾਗਤ ਹੈ news18 punjab ਤੇ। ਤੇ ਇਹ ਜਿਹੜੀ BBC ਦੀ ਡਾਕੂਮੈਂਟਰੀ ਨੂੰ ਤੁਸੀਂ ਰੋਕਣ ਦੀ, ਸਕਰੀਨਿੰਗ ਦੀ ਮੰਗ ਕੀਤੀ ਗਈ ਹੈ, ਥੋੜਾ ਵਿਸਤਾਰ ਨਾਲ ਦੱਸੋਗੇ ਇਹ ਕੀ ਮਾਮਲਾ ਹੈ, ਕਦੋਂ ਸ਼ੁਰੂ ਹੋਇਆ?
ਮਾਮਲਾ ਕੀ ਹੈ, ਖੈਰ ਬਿਹਤਰ ਇਹ ਅਦਾਰਾ ਹੀ ਦੱਸ ਸਕਦਾ, ਪਰੰਤੂ ਅਸੀਂ ਇਹਨਾਂ ਨੂੰ ਇੱਕ ਬੇਨਤੀ ਵਾਰ-ਵਾਰ ਇਹ ਕਰਦੇ ਰਹੇ ਹਾਂ ਵੀ ਪਲੀਜ਼ ਸਾਡਾ ਟ੍ਰਾਇਲ ਪੂਰਾ ਹੋ ਲੈਣ ਦਿਓ ਕਿਉਂਕਿ ਤੁਸੀਂ ਜੋ ਕੀ ਦਿਖਾ ਰਹੇ ਹੋ ਸਾਨੂੰ ਕੁਝ ਨਹੀਂ ਪਤਾ, ਤੁਸੀਂ ਕਿਹਨੂੰ ਇੰਟਰਵਿਊ ਕੀਤਾ ਸਾਨੂੰ ਨਹੀਂ ਪਤਾ ਤੁਸੀਂ ਸਾਡੇ ਕਿਹੜੇ ਦੋਸਤ ਨੇ ਸਿੱਧੂ ਦੇ ਜਿਨ੍ਹਾਂ ਨੂੰ ਤੁਸੀਂ ਕਿੱਥੋਂ ਲੱਭ ਲਿਆ ਕਿ ਪਤਾ ਨਹੀਂ ਸਾਨੂੰ, ਕੋਈ ਕਿਸੇ ਗੱਲ ਦਾ ਨਹੀਂ ਪਤਾ, ਉਹ ਪੋਜ਼ਿਟਿਵ ਸਾਡੇ ਹੱਕ 'ਚ ਦੇ ਰਿਹਾ, ਸਾਡੇ ਵਿਰੁੱਧ, ਸਾਨੂੰ ਕਿਸੇ ਗੱਲ ਦੀ ਕੋਈ ਜਾਣਕਾਰੀ ਨਹੀਂ ਹੈ।
ਜੀ, ਜੀ, ਜੀ ਜੀ।
ਤੇ ਧੱਕੇ ਨਾਲ ਮਤਲਬ ਇਹ ਜਿਹੜੀ ਡਾਕੂਮੈਂਟਰੀ ਹੈ ਉਹ ਬਣਾਉਣ ਨੂੰ ਫਿਰਦੇ। ਪਰ ਮੈਂ ਤਾਂ ਇੱਕ ਬੇਨਤੀ ਕਰੀ ਹੈ ਪੁਲਿਸ ਨੂੰ, ਪ੍ਰਸ਼ਾਸਨ ਨੂੰ ਵੀ ਜੇ ਤਾਂ ਤੁਹਾਡੇ ਕੋਲੇ ਏਡੇ ਪੁਖਤਾ ਕੋਈ ਸਬੂਤ ਨੇ, ਤੁਸੀਂ ਇਹਦੀ ਕੋਈ ਘੋਖ ਪੜਤਾਲ ਕੀਤੀ ਤਾਂ ਸਾਡੀ ਸਿੱਟ ਦੇ ਨਾਲ ਸ਼ੇਅਰ ਕਰਨੀ ਚਾਹੀਦੀ ਹੈ ਤੁਹਾਨੂੰ, ਕਿਉਂਕਿ ਸਾਨੂੰ ਬੜੀ ਲੋੜ ਹੈ।
ਜੀ,
ਨਹੀਂ ਤਾਂ ਮੈਨੂੰ ਇਹ ਲੱਗਦਾ ਤੁਸੀਂ ਭੰਬਲ ਭੂਸਾ ਪਾ ਕੇ ਸਾਡੇ ਦੋਸ਼ੀਆਂ ਦੇ ਹੱਕ 'ਚ ਭੁਗਤ ਰਹੇ ਹੋ, ਜਿੱਥੋਂ ਤੱਕ ਜਿਹੜਾ ਖਦਸ਼ਾ ਮੈਨੂੰ ਹੈ ਇਸ ਸਮੇਂ, ਕਿਉਂਕਿ ਸਾਡੀਆਂ ਦੋ ਬੜੀਆਂ ਇੰਪੋਰਟੈਂਟ ਜੋ ਗਵਾਹਾਂ ਦੀਆਂ ਗਵਾਹੀਆਂ ਹੋ ਚੁੱਕੀਆਂ ਨੇ, ਮੇਰੀ ਗਵਾਹੀ ਚੱਲ ਰਹੀ ਹੈ ਤੇ
ਜੀ। ਪਰ
ਅਗਲੇ 2-3 ਮਹੀਨਿਆਂ 'ਚ ਉਹ ਕੰਪਲੀਟ ਹੋਣੀ ਹੈ।
ਜੀ।
ਉਸ ਤੋਂ ਬਾਅਦ ਅਗਲੀਆਂ ਗਵਾਹੀਆਂ ਪੁਲਿਸ ਦੀ ਜੋ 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 ਵੀ ਅਦਾਲਤ ਦਾ ਸਿਸਟਮ ਹੈ ਉਹਦੇ ਹਿਸਾਬ ਨਾਲ ਅੱਗੇ ਚੱਲਣਾ ਹੈਗਾ।
ਜੀ।
ਤਾਂ ਵੀ ਤੁਹਾਨੂੰ ਡਾਕੂਮੈਂਟਰੀ ਤੁਸੀਂ ਕੀ ਦਿਖਾਓਗੇ ਡਾਕੂਮੈਂਟਰੀ ਇਸ ਤੋਂ ਪਹਿਲਾਂ?
ਜੀ। ਸਰ ਬਲਕੌਰ ਜੀ, ਇੱਕ ਸਵਾਲ ਹੋਰ ਹੈ ਕਿ ਇਹਨਾਂ ਨੇ ਤੁਹਾਨੂੰ ਕੰਟੈਕਟ ਕੀਤਾ ਸੀ, ਤੁਸੀਂ ਆਪਣਾ ਵਰਜ਼ਨ ਦੇਣ ਲਈ ਰੋਕਿਆ ਸੀ ਵੀ ਹਲੇ ਟ੍ਰਾਇਲ ਚੱਲ ਰਿਹਾ, ਇਹ ਕਦੋਂ ਕੰਟੈਕਟ ਕੀਤਾ ਸੀ?
ਅਸੀਂ ਇਹ 2023 ਤੋਂ ਲੱਗ ਰਹੇ ਨੇ ਜੀ ਵੈਸੇ ਤਾਂ।
ਅੱਛਾ ਜੀ।
ਹਾਂਜੀ, ਅਸੀਂ ਉਦੋਂ ਹੀ ਮਨਾ ਕਰਦੇ ਵੀ ਨਹੀਂ, ਅਸੀਂ ਜਿੰਨਾ ਚਿਰ ਸਾਡਾ ਅਦਾਲਤ ਮਾਨਯੋਗ ਕੋਰਟ 'ਚੋਂ ਕੋਈ ਫੈਸਲਾ ਨਹੀਂ ਆਉਂਦਾ, ਅਸੀਂ ਕੋਈ ਇਹਦੇ ਉੱਤੇ ਕੋਈ ਫਿਲਮ, ਕੋਈ ਮੂਵੀ, ਕੋਈ ਕੁਛ ਵੀ ਕਿਸੇ ਤਰ੍ਹਾਂ ਦਾ ਸੋਸ਼ਲ ਮੀਡੀਆ ਦੇ ਉੱਤੇ ਪਰਿਵਾਰ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾਊਗੀ।
ਜੀ। ਜੀ। ਜੀ।
ਹਾਂ, ਤੁਸੀਂ ਨਹੀਂ ਹਟਦੇ ਭਾਈ, ਮੈਂ ਕੀ ਕਰਾਂ, ਜਿਹਦੇ ਕਿਹਦੇ ਨਾਲ ਲੜਾਂ ਜਾ ਕੇ।
ਸਿੱਧੂ ਦੇ ਯਾਰ ਦੋਸਤਾਂ ਦਾ ਜ਼ਿਕਰ ਹੈ ਇਸ ਮੈਸੇਜ ਵਿੱਚ ਕਿ ਸਿੱਧੂ ਦੇ ਯਾਰ ਦੋਸਤ ਜਿਹੜੇ ਕਦੇ ਸਾਹਮਣੇ ਨਹੀਂ ਆਏ, ਉਹਨਾਂ ਦਾ ਵੀ ਇਹਦੇ ਵਿੱਚ ਵਰਜਨ ਹੈ। ਇਹ ਕਿਹੜੇ ਯਾਰ ਦੋਸਤ, ਕੋਈ ਕਿਸੇ ਨਾਲ ਗੱਲ ਹੋਈ ਹੋਏ ਜਾਂ ਕਿਸੇ ਨੇ ਤੁਹਾਨੂੰ ਕਿਹਾ ਵੀ ਹਾਂਜੀ ਮੈਨੂੰ ਕਾਲ ਆਇਆ ਸੀ?
ਇਹ ਸੀ ਕਿ ਦੇਖੋ ਜੀ, ਜਿਹੜੇ ਤਾਂ ਸਾਡੇ ਪਰਿਵਾਰ ਦੇ ਨਾਲ ਜੁੜੇ ਹੋਏ ਨੇ ਬੰਦੇ, ਜਿਹੜੇ ਸਾਡੇ ਕੋਲੇ ਆਉਂਦੇ ਜਾਂਦੇ ਆ ਜਾਂ ਸਾਡੇ ਦੁੱਖ ਨੂੰ ਸਮਝਦੇ ਨੇ ਸਾਰੇ, ਹਨਾ, ਤੇ ਜੋ ਪਰਿਵਾਰ ਦੇ ਨਾਲ ਹਰ ਸਮੇਂ ਹਾਜ਼ਰ ਹੁੰਦੇ, ਉਹਨਾਂ ਨੂੰ ਇਹਨਾਂ ਨੇ ਅਪਰੋਚ ਕਰਨ ਦੀ ਕੋਸ਼ਿਸ਼ ਕੀਤੀ।
ਜੀ। ਜੀ ਜੀ।
ਉਹਨਾਂ ਨੇ ਤਾਂ ਕਿਸੇ ਨੇ ਇੰਟਰਵਿਊ ਕੀਤੀ ਨਹੀਂ, ਪਰੰਤੂ ਮੈਨੂੰ ਇੰਨਾ ਕੁ ਪਤਾ ਲੱਗਿਆ, ਜੇ ਮੈਂ ਸਹੀ ਹੋਵਾਂ ਤਾਂ, ਵੀ ਇਹਨਾਂ ਨੇ ਜੋ ਸਾਡੀ FIR ਦੇ ਵਿੱਚ ਨਾਮਜ਼ਦ ਨੇ ਬੰਦੇ, ਉਹਨਾਂ ਦੀਆਂ ਜ਼ਰੂਰ ਕੀਤੀਆਂ ਹੋਈਆਂ ਨੇ।
ਜੀ। ਅੱਛਾ ਜੀ।
ਤੇ ਜੇ ਜੋ ਉਸ ਇਹ ਇਹਨਾਂ ਨੇ ਤਾਂ ਉਹਨਾਂ ਨੂੰ ਲੱਭ ਰੱਖਿਆ ਤੇ ਸਾਡੀ ਪੁਲਿਸ ਹਲੇ ਹਨੇਰੇ 'ਚ ਹੱਥ ਮਾਰਦੀ, ਇਹਨਾਂ ਨੇ ਕਿਸੇ ਦੀ ਗ੍ਰਿਫਤਾਰੀ ਨਹੀਂ ਪਾਈ। ਜਿਹੜੇ ਹਲੇ ਕੇਸ 'ਚ ਨਾਮਜ਼ਦ ਨੇ ਤੇ ਉਹ ਅਰੈਸਟ ਨਹੀਂ ਹੋਏ ਹਲੇ ਤੱਕ, ਤੇ ਵਿਦੇਸ਼ਾਂ 'ਚ ਲੁਕੇ, ਹਾਂਜੀ, ਵਿਦੇਸ਼ਾਂ 'ਚ ਬੈਠੇ ਨੇ ਜਿਹੜੇ, ਤਾਂ ਇਹ ਉਹਨਾਂ ਤੱਕ ਇੰਟਰਵਿਊ ਤੱਕ ਤਾਂ ਪਹੁੰਚ ਸਕਦੇ ਨੇ।
ਜਿਹੜੇ ਵਿਦੇਸ਼ਾਂ ਵਿੱਚ ਵੀ ਨੇ। ਜੀ।
ਮੇਰਾ ਖਿਆਲ ਹੈ ਮੈਂ ਕਿਹਨੂੰ ਦੋਸ਼ੀ ਮੰਨਾਂ, ਸਮਝ ਤੋਂ ਪਰੇ ਹੋਈ ਪਈ ਹੈ ਗੱਲ।
ਤੇ ਤੁਸੀਂ ਬਾਰ-ਬਾਰ ਇਹਨਾਂ ਨੂੰ ਕਿਹਾ ਵੀ ਹਲੇ ਅਸੀਂ ਕੋਈ ਵਰਜਨ ਨਹੀਂ ਦੇਣਾ ਜਦ ਤੱਕ ਟ੍ਰਾਇਲ ਨਹੀਂ ਪੂਰਾ ਹੁੰਦਾ, ਲੇਕਿਨ ਇਹ ਤੁਸੀਂ ਕਹਿ ਰਹੇ ਹੋ ਕਿ ਤੁਹਾਡੀ ਗੱਲ ਨਹੀਂ ਮੰਨੀ ਗਈ ਔਰ ਸਕਰੀਨ ਰੱਖਤੀ ਗਈ ਹੈ।
ਬਿਲਕੁਲ, ਫਿਰ ਹੀ ਅਸੀਂ ਪ੍ਰਸ਼ਾਸਨ ਕੋਲ ਗਏ ਹਾਂ ਵੀ ਇਹਨਾਂ ਨੂੰ ਤਦ ਤੱਕ ਰੋਕਿਆ ਜਾਵੇ ਜਦ ਤੱਕ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਸਾਰੇ ਗਵਾਹ ਨਹੀਂ ਭੁਗਤੇ ਜਾਂਦੇ ਸਾਰੇ, ਤਾਂ ਜਿਹੜੀ ਸਾਡੀ ਪੁਲਿਸ ਦੀ ਸਾਰੀ ਥਿਉਰੀ ਜੋ ਵੀ ਪੁਲਿਸ ਨੇ ਇਨਵੈਸਟੀਗੇਟ ਕੀਤੀ ਆ, ਉਹ ਪ੍ਰਭਾਵਿਤ ਨਾ ਹੋਵੇ ਕਿਸੇ ਤਰੀਕੇ ਨਾਲ, ਇਹੀ ਬੇਨਤੀ ਕਰੀ ਹੈ।
ਜੀ। ਬਲਕੌਰ ਜੀ, ਇੱਕ ਸਵਾਲ ਹੋਰ ਹੈ ਕਿ ਜਿੱਦਾਂ ਤੁਸੀਂ ਮੇਲ ਹੁਣੇ ਥੋੜ੍ਹੀ ਦੇਰ ਪਹਿਲਾਂ DGP Maharashtra ਨੂੰ ਕੀਤੀ ਹੈ, ਕਿਉਂਕਿ ਬੰਬੇ ਵਿੱਚ, ਮੁੰਬਈ ਵਿੱਚ ਸਕਰੀਨਿੰਗ 11 ਤਰੀਕ ਨੂੰ ਰੱਖੀ ਗਈ ਹੈ, ਕੋਈ ਜਵਾਬ ਹਲੇ ਆਇਆ?
ਨਹੀਂ, ਹਲੇ ਤੱਕ ਨਹੀਂ ਆਇਆ, ਹਲੇ ਕੁਝ ਸਮਾਂ ਪਹਿਲਾਂ ਹੀ ਕੀਤੀ, ਮੈਂ ਵੇਟ ਕਰੂੰਗਾ, ਨਹੀਂ ਫਿਰ ਮਾਨਯੋਗ ਕੋਰਟ ਦਾ ਰਸਤਾ ਅਖਤਿਆਰ ਕਰਾਂਗੇ ਜੀ ਸੋਮਵਾਰ।
ਕਿਉਂਕਿ ਲੀਗਲ ਨੋਟਿਸ ਵੀ ਤੁਸੀਂ ਭੇਜਿਆ ਗਿਆ ਤੁਹਾਡੀ ਟੀਮ ਵੱਲੋਂ ਵੀ।
ਬਿਲਕੁਲ ਭੇਜਿਆ ਜੀ, ਬਿਲਕੁਲ ਭੇਜਿਆ। ਅਸੀਂ ਹਰ ਅਦਾਲਤ ਅੱਗੇ ਹਰ ਕਾਨੂੰਨੀ ਜੋ ਹਰਬਾ ਉਹ ਵਰਤਾਂਗੇ ਜੀ ਸਾਰਾ।
ਜੇ ਇੰਤਜ਼ਾਰ ਕਰੋਗੇ ਤੇ ਸੋਮਵਾਰ ਨੂੰ ਫਿਰ ਤੁਸੀਂ ਮਾਨਸਾ ਕੋਰਟ ਵਿੱਚ ਦਾਖਲ ਕਰੋਗੇ ਐਪਲੀਕੇਸ਼ਨ ਜੇ ਜਵਾਬ ਨਹੀਂ ਆਉਂਦਾ ਹੈ।
ਬਿਲਕੁਲ ਜੀ, ਬਿਲਕੁਲ ਤਿਆਰੀ ਕਰ ਰਹੇ ਹਾਂ ਜੀ।
ਜੀ, ਬਹੁਤ ਬਹੁਤ ਸ਼ੁਕਰੀਆ।